ਚਿਕਨ ਦੇ ਨਾਮ ਤੇ ਮਤਲਬ ਕੁੱਤੇ ਵੱਢ ਕੇ ਖਿਲਾਣੇ ਹੈ।
ਆਪਣਾ ਜਾਨਵਰ ਇਹ ਬਿੱਲਾ ਮਾਰਿਆ ਹੋਇਆ। ਇਹ ਇੱਕ ਕੱਲ ਸੀਗਾ, ਉਹ ਪੱਗ ਕੁੱਤਾ ਸੀਗਾ, ਉਹ ਅਸੀਂ ਬਾਹਰ ਹੁਣ ਪ੍ਰਸ਼ਾਸਨ ਨੂੰ ਕਹਿ ਕੇ ਕਰਵਾ ਦਾ, ਕਿਉਂਕਿ ਬਹੁਤ ਜ਼ਿਆਦਾ ਸਮੈਲ ਮਾਰਨ ਲੱਗ ਗਈ ਸੀ।
ਹਾਂਜੀ, ਦੋ ਤਿੰਨ ਬਿੱਲੇ ਫਿਰਦੇ ਸੀਗੇ ਬੜੇ ਪੰਜ ਪੰਜ ਕਿਲੋ ਦੇ, ਹੁਣ ਉਹ ਬਿੱਲੇ ਹੀ ਨਹੀਂ ਨਜ਼ਰ ਆਉਂਦੇ। ਹਾਂਜੀ, ਇਹ ਕਿਆ ਪਤਾ ਹੁਣ ਕਿਆ ਕਿਆ ਲੋਕਾਂ ਦਾ ਧਰਮ ਭ੍ਰਿਸ਼ਟ ਕਰਦੇ ਆ, ਕਿਆ ਕਿਆ ਖਿਲਾ ਕੇ।
ਅਸੀਂ ਤਾਂ ਬਾਈ ਕਦੀ ਲੈ ਕੇ ਵੀ ਨਹੀਂ ਕੁਝ ਖਾਇਆ ਇਹਨਾਂ ਤੋਂ, ਕਿਉਂਕਿ ਅਸੀਂ ਗੰਦਗੀ ਦੇਖਦੇ ਤੇ ਇਹਨਾਂ ਦੀ।
ਆ ਦੇਖੋ ਤੁਸੀਂ, ਇੱਧਰ ਫਲੱਸ਼ ਵੀ ਇੱਧਰ ਹੀ ਹੈ, ਫਲੱਸ਼ ਦੇ ਵਿੱਚ ਕੁੱਕਰ ਪਿਆ।
ਇਹ ਬਹੁਤ ਦੇਰ ਦੇ ਆਏ ਵੇ ਆ, ਇਹਨਾਂ ਨੇ ਬੜਾ ਗੰਦ ਪਾਇਆ ਵਾ ਤਾਂ ਜੇ ਇਹਨਾਂ ਨੂੰ ਹਟਾਉਂਦੇ ਤੇ ਇਹ ਹਟਦੇ ਨਹੀਂ ਤੇ।
ਹੁਣ ਤੁਸੀਂ ਇਹ ਗੇਟ ਦਿਖਾ ਦਿਓ ਆ ਕਿੰਨਾ ਕਿ ਆਂਢ ਗੁਆਂਢ ਨੂੰ ਵੀ ਨਹੀਂ ਪਤਾ ਸੀ ਵੀ ਇੱਥੇ ਇੰਨਾ ਗੰਦਾ ਅੰਦਰ ਗੰਦ ਚੱਲ ਰਿਹਾ। ਇਹ ਆਂਦੇ ਸੀ, ਆਪਣਾ ਗੇਟ ਲਾਣਾ, ਜਿਵੇਂ ਆਮ ਬੰਦਾ ਕਿਰਾਏਦਾਰ ਰਹਿੰਦਾ ਉਵੇਂ ਰਹਿ ਰਹੇ ਸੀਗੇ। ਪਰ ਇਹ ਰਾਤ ਬਰਾਤ ਇਹਨਾਂ ਨੇ ਸਮਾਨ ਲਿਆਣਾ, ਰਾਤ ਬਰਾਤ ਨੂੰ ਸਾਰਾ ਕੁਝ ਕਰਨਾ। ਇਹ ਦਾਇਰਾ ਹੀ ਇੰਨਾ ਕੁ ਲੈਂਦੇ ਆ ਵੀ ਜਿਹੜਾ ਛੋਟਾ ਜਿਹਾ ਗੇਟ ਹੋਵੇ, ਅੰਦਰ ਜਾ ਕੇ ਖੁੱਲਾ ਏਰੀਆ ਹੋਵੇ। ਇਹ ਲੈਂਦੇ ਹੀ ਉਹੋ ਜਿਹੀ ਜਗ੍ਹਾ ਹੈ, ਉਹਦੀ ਸਾਰੀ ਦੀ ਸਾਰੀ ਜਗ੍ਹਾ ਕਿਰਾਏ ਤੇ ਲੈ ਲੈਂਦੇ ਆ ਇਹ ਵੀ ਜਿੱਥੇ ਪੰਜ ਹਜ਼ਾਰ ਕਿਰਾਇਆ, ਉਹਨੂੰ ਸੱਤ ਅੱਠ ਹਜ਼ਾਰ ਦੇ ਦਿੰਦੇ ਆ ਮਕਾਨ ਮਾਲਕ ਨੂੰ। ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ। ਆਹ ਮਿਊਨੀਜ਼ ਹੈ ਜਿਹਨੂੰ ਲੋਕ ਚੱਟ ਚੱਟ ਕੇ ਖਾਂਦੇ ਆ ਵੀ ਦੋ ਵਾਰੀ ਦੇ ਦਿਓ, ਤਿੰਨ ਵਾਰੀ ਹੋਰ ਪਾ ਦਿਓ ਸਾਨੂੰ। ਜਿਹੜੀ ਉਹ ਗੋਭੀ ਪਈ ਹੈ ਗਲੀ ਹੋਈ, ਉੱਥੋਂ ਯੂਜ਼ ਕਰਦੇ ਸੀ। ਉਹ ਦਾਰੂ ਦੀਆਂ ਬੋਤਲਾਂ ਪਈਆਂ, ਉਹ ਕੜਛੀ ਪਈ ਹੈ ਜਿਹਦੇ ਨਾਲ ਤੁਹਾਨੂੰ ਸੌਸ ਪਾ ਕੇ ਦਿੰਦੇ ਸੀ। ਇਹ ਇੱਕੋ ਤੇਲ 'ਚ ਇਹ ਤਲਦੇ ਆ ਰੈਗੂਲਰ।
ਮਗਲੈਲ ਬਣਿਆ ਪਿਆ ਕਾਲਾ।
ਇੰਜਨ ਆਇਲ ਹੈ ਜੀ। ਇਹਨਾਂ ਨੂੰ ਬਲੈਕ 'ਚ ਸਿਲੰਡਰ ਕੌਣ ਦੇ ਰਿਹਾ, ਕੌਣ ਨਹੀਂ। ਸਾਨੂੰ ਇੱਕ ਸਿਲੰਡਰ ਲੈਣਾ ਹੋਵੇ, ਦੋ ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ, ਤਾਂ ਜਾ ਕੇ ਸਾਨੂੰ ਸਿਲੰਡਰ ਮਿਲਦਾ। ਇਹਨਾਂ ਨੂੰ ਬਲੈਕ 'ਚ ਪੰਜ ਪੰਜ ਦਸ ਦਸ ਸਿਲੰਡਰ ਮਿਲ ਜਾਂਦੇ ਆ।
ਅੱਛਾ ਜੀ।
ਇੰਨਾ ਮੈਦਾ ਆਂਦਾ ਤਾਂ ਪੌਣੇ ਵਿੱਚ ਹੀ ਸੁੱਟ ਸਿੱਟ ਦਿੰਦੇ ਤੇ ਤੇ ਰਾਤ ਨੂੰ ਮੈਂ ਤਾਂ ਇਹਨਾਂ ਨਾਲ ਰੋਜ਼ ਲੜਦੀ ਦੀ।
ਅੱਛਾ, ਗਟਰ ਵੀ ਬੰਦ ਹੋ ਜਾਂਦੇ ਸੀ?
ਇਹ ਗਾਟਰਾਂ ਦਾ ਬੰਦ ਹੋ ਕੇ ਪਾਣੀ ਉੱਪਰ ਨੂੰ ਉਛਲ ਜਾਂਦਾ ਸੀਗਾ, ਗੰਦਗੀ ਪੂਰੀ ਗਲੀ ਦੇ ਵਿੱਚ ਫੈਲ ਜਾਂਦੀ ਸੀ।
ਸੈਂਪਲਿੰਗ।